ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਪੰਜਾਬ ਦੀ ਜਿਹੜੀ ਅੱਜ ਸਥਿਤੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਲੋਕਾਂ ਨੇ ਸਾਰੇ ਕਾਂਗਰਸ ਤੋਂ, ਅਕਾਲੀ ਭਾਜਪਾ ਤੋਂ ਦੁਖੀ ਹੋ ਕੇ ਇਹਨਾਂ ਦੀ ਸਰਕਾਰ ਇਸ ਕਰਕੇ ਲਿਆਂਦੀ ਸੀ ਵੀ ਇਹ ਸਾਡੇ ਆਮ ਘਰਾਂ ਚੋਂ ਨੇ। ਇਹਨਾਂ ਦਾ ਨਾਅਰਾ ਵੀ ਆਮ ਘਰ ਸੀ। ਇਹਨਾਂ ਦਾ ਸੁਪਰੀਮੋ ਤੇ ਭਗਵੰਤ ਮਾਨ ਇਹ ਇਹ ਦਮ ਗਜੇ ਮਾਰਦੇ ਨੇ ਬਹੁਤ ਵੱਡੇ, ਪਰ ਅਫਸੋਸ ਕਿ ਤਿੰਨ ਸਾਲ ਤੋਂ ਉੱਪਰ ਪੀਰੀਅਡ ਲੰਘ ਗਿਆ, ਰਿਜ਼ਲਟ ਜ਼ੀਰੋ ਹੈ। ਰਿਜ਼ਲਟ 'ਚੋਂ ਇਹ ਮਾਰ ਖਾ ਗਏ। ਸੈਕੰਡਲੀ, ਜਿਸ ਪੀੜਾ 'ਚੋਂ ਪੰਜਾਬ ਲੰਘ ਕੇ ਗਿਆ ਸੀ, ਉਹੇ ਜਿਹੇ ਹਾਲਾਤ ਸਾਨੂੰ ਲੱਗਦਾ ਹੈ। ਦੋਸ਼ ਚਾਹੇ ਦਿੱਲੀ ਨੂੰ ਦੇਈ ਜਾਓ, ਚਾਹੇ ਏਜੰਸੀਆਂ ਨੂੰ ਦੇਈ ਜਾਓ, ਕਿਸੇ ਨੂੰ ਦੇਈ ਜਾਓ, ਪਰ ਉਹ ਪੀੜਾ ਦੁਬਾਰਾ ਸ਼ੁਰੂ ਹੋ ਰਹੀ ਹੈ। ਜਿਹੜਾ ਹੱਸਦੇ ਵਸਦੇ ਪੰਜਾਬ ਦੇ ਵਿੱਚ ਕਦੇ ਕਿਤੇ ਜਾ ਕੇ ਹਮਲਾ, ਕਦੇ ਤੁਸੀਂ ਹੈਰਾਨ ਹੋਵੋਗੇ ਕਿ ਸਾਡੀ ਰਾਖੀ ਕੌਣ ਕਰੂ, ਕਿ ਜੇ ਸਾਡੇ ਥਾਣਿਆਂ ਤੇ ਵੀ ਬਲਾਸਟ, ਘਰਾਂ ਤੇ ਵੀ ਬਲਾਸਟ, ਬੰਦਾ ਕੋਈ ਵੀ ਇਹ ਨਹੀਂ ਕਹਿ ਰਿਹਾ ਮੈਂ ਸੁਰੱਖਿਅਤ ਹਾਂ। ਉਸ ਤੋਂ ਵੀ ਵੱਡਾ ਦੁੱਖ ਹੈ ਕਿ ਮੈਂ ਬੜੇ ਦੁੱਖ ਨਾਲ ਇਹ ਮੂੰਹ ਚੋਂ ਕੱਢ ਰਿਹਾ ਸ਼ਬਦ ਕਿ ਜਦੋਂ ਬਾੜ ਖੇਤ ਨੂੰ ਖਾਣ ਲੱਗ ਗਈ, ਸਰਕਾਰਾਂ ਵੀ ਸਾਨੂੰ ਖਾਣ ਤੇ ਹੋ ਗਈਆਂ, ਜਿਹੜੀਆਂ ਡਿਸਪਲਿਨ ਫੋਰਸਾਂ ਨੇ, ਜਿਵੇਂ ਉਹ ਕੁੜੀ ਫੜੀ ਗਈ ਆ ਜੀ, ਉਹ ਇੱਕ ਦਿਨ 'ਚ ਨਹੀਂ ਪੈਦਾ ਹੋਊਗੀ, ਅਮਨਦੀਪ ਇੱਕ ਦਿਨ 'ਚ ਨਹੀਂ ਪੈਦਾ ਹੋਈ, ਉਹਦੀ ਉਹਦੀ ਬੈਕਗ੍ਰਾਉਂਡ ਬੜੀ ਲੰਬੀ ਚੌੜੀ ਹੋਊਗੀ ਜੇ ਨਿਰਪੱਖ ਜਾਂਚ ਹੋਵੇ। ਅਸੀਂ ਕਹਿੰਦੇ ਵੀ ਨਿਰਪੱਖ ਜਾਂਚ ਹੋਵੇ। ਇਸੇ ਤਰ੍ਹਾਂ ਹੁਣ ਜਿਵੇਂ ਟੀਵੀ ਤੇ ਮੈਂ ਰਾਤ ਸੁਣਿਆ, ਕਹਿੰਦੇ ਮਨੋਰੰਜਨ ਕਾਲੀਏ ਦੇ ਬਲਾਸਟ ਹੋ ਗਿਆ ਜੀ, ਫਲਾਣੇ ਦੇ ਬਲਾਸਟ ਹੋ ਗਿਆ। ਇਹ ਕਿਉਂ? ਇਹ ਇਹ ਰੀਜ਼ਨ ਹੈ, ਇਹਦਾ ਕਾਰਨ ਹੈ ਕੋਈ। ਸਿਆਸੀ ਲੋਕਾਂ ਦੀ ਜੇ ਆਪ ਚ ਖਾਨਾ ਜੰਗੀ ਚੱਲਦੀ ਆ, ਉਹਨੂੰ ਉਹਨੂੰ ਹੋਰ ਢੰਗ ਨਾਲ ਲੜ ਲੈਣ, ਪਰ ਹੱਸਦੇ ਵਸਦੇ ਪੰਜਾਬ ਨੂੰ ਨਜ਼ਰ ਨਾ ਲਾਉਣ। ਸਾਡੇ ਤੇ ਤਾਂ ਪਹਿਲਾਂ ਹੀ ਦਿੱਲੀ ਔਖੀ ਹੈ, ਪਹਿਲਾਂ ਹੀ ਦਿੱਲੀ ਨੇ ਕਿਸਾਨ ਵੀ ਲੁੱਟੇ, ਕਿਸਾਨ ਕੁੱਟੇ ਵੀ, ਸਾਡੇ ਮੁੰਡੇ ਗੋਲੀਆਂ ਮਾਰ ਕੇ ਹਰਿਆਣੇ ਦੇ ਆ ਕੇ ਸਾਡਾ ਬਾਰਡਰ ਟੱਪ ਕੇ ਪੰਜਾਬ 'ਚ, ਜੇ ਸਾਡੇ ਤੇ ਸਰਕਾਰ ਹੁੰਦੀ ਦਮ ਵਾਲੀ, ਹਰਿਆਣੇ ਵਾਲੇ ਸਾਡੇ ਆ ਕੇ ਕਿਵੇਂ ਉਹ ਮੁੰਡੇ ਨੂੰ ਸੁੱਕਰ ਨੂੰ ਮਾਰ ਜਾਂਦੇ? ਉਹਨਾਂ ਨੇ ਮਾਰਿਆ ਤੇ ਕੁੱਟਿਆ। ਹੁਣ ਉਹ ਤੋਂ ਜੱਗੋਂ ਤੇਰਵੀਂ ਕਿ ਪੁਲਿਸ ਦੇ ਪਹਿਰੇ ਦੇ ਵਿੱਚ ਸਮਾਨ ਲੁੱਟ ਲਿਆ, ਜਿਹੜਾ ਕਾਰ ਸੇਵਾ ਵਾਲੇ ਬਾਬਿਆਂ ਵਾਂਗੂ ਇੱਕ ਇੱਕ ਥੈਲਾ ਇਕੱਠਾ ਕਰਕੇ ਬੋਰੀ ਬੋਰੀ ਲੈ ਕੇ। ਸਾਰੇ ਕਿਸਾਨ ਕੌਣ ਨੇ? ਉਹ ਸਾਡੀਆਂ ਜਥੇਬੰਦੀਆਂ ਨੇ, ਸਾਡੇ ਚੋਂ ਹੀ ਨੇ, ਅਕਾਲੀ ਕਾਂਗਰਸੀ ਸਾਰਿਆਂ ਚੋਂ ਨਿਕਲ ਕੇ ਲੋਕ ਆਪਦੇ ਹੱਕਾਂ ਦੇ ਲਈ ਲੜਨ ਬਾਰਡਰਾਂ ਤੇ ਬਹਿ ਗਏ ਜਾ ਕੇ। ਕੋਈ ਆਗੂ ਹੋਵੇ, ਮੇਰਾ ਕੋਈ ਸੰਬੰਧ ਨਹੀਂ, ਪਰ ਮੈਂ ਇਹ ਬੜੇ ਦੁੱਖ ਨਾਲ ਕਹਿਣਾ ਕਹਿੰਦਾ, ਸਾਡਾ ਲੁੱਟਿਆ ਸਮਾਨ ਉਹ ਕਿਹਦੇ ਹਾਜ਼ਮ ਆਊਗਾ? ਟਰਾਲੀਆਂ, ਟਰੈਕਟਰ ਜਿਹੜੇ ਲੋਨ ਤੇ ਲਏ ਹੋਏ ਨੇ, ਉਹ ਵੀ ਨਹੀਂ ਛੱਡੇ। ਮੁੱਖ ਮੰਤਰੀ ਸਾਹਿਬ ਜਾਗੋ, ਜਿਹੜੀ ਆ ਭੀੜ ਨੇ ਦੱਬ ਲਏ ਆ ਕੇ ਤੁਸੀਂ ਉੱਥੋਂ ਦਿੱਲੀ ਵਾਲਿਆਂ ਨੇ ਭਜਾ ਤੇ ਹਰਾ ਕੇ, ਉਹ ਸਾਰਿਆਂ ਨੇ ਪੰਜਾਬ 'ਚ ਟੇਢੇ ਢੰਗ ਨਾਲ ਕਬਜ਼ਾ ਕਰਿਆ। ਇਹਦੇ ਤੇ ਸਾਡਾ ਮੁੱਖ ਮੰਤਰੀ ਜੇ ਨਾ ਜਾਗਿਆ, ਹਾਲਾਤ ਇਦੋਂ ਵੀ ਮਾੜੇ ਹੋਣਗੇ। ਮੈਂ ਤਾਂ ਜਨਤਕ ਕਹਿ ਰਿਹਾ। ਆਹ ਕੀ ਹੋ ਗਿਆ ਜੀ? ਸਾਡੇ ਕੋਲ ਇੱਕ ਵਿੱਦਿਆ ਵਿਚਾਰੀ ਪਰਉਪਕਾਰੀ, ਅਸੀਂ ਤਾਂ ਵਿੱਦਿਆ ਪੜ੍ਹਾ ਕੇ ਬੱਚਿਆਂ ਨੂੰ ਕਿਸੇ ਨੇ ਬਾਹਰਲੇ ਦੇਸ਼ ਕੱਢੇ ਨੇ ਉਰੋਂ ਸਾਰੇ ਰਿਸ਼ਤੇਦਾਰਾਂ ਚੋਂ, ਕੋਈ ਕਿਤੇ ਵੀ ਬੱਚਿਆਂ ਨੂੰ ਬਚਾ ਲਈਏ, ਪਰ ਆਹ ਸਾਡੇ ਨਾਲ ਜਿਹੜੀ ਹੁਣ ਸਾਡਾ ਮੁੱਖ ਮੰਤਰੀ ਕਰਾ ਰਿਹਾ ਹੈ, ਇਹ ਬਹੁਤ ਨਿੰਦਣਯੋਗ ਹੈ ਕਿ ਸਕੂਲਾਂ 'ਚ ਸਕੂਲਾਂ 'ਚ ਰਾਜਨੀਤੀ ਚੱਲੂਗੀ ਜੀ। ਤੁਸੀਂ ਤਾਂ ਕਹਿੰਦੇ ਅਸੀਂ ਕਿਤੇ ਨੀਂਹ ਪੱਥਰ ਨਹੀਂ ਰੱਖਾਂਗੇ, ਹੁਣ ਤੁਸੀਂ ਹਨੇਰੀਆਂ ਹੀ ਲਿਆ ਰਹੇ ਹੋ, ਕੋਈ ਕੰਧ ਨਹੀਂ ਛੱਡ ਰਹੇ ਜਿੱਥੇ ਨੀਂਹ ਪੱਥਰ ਨਹੀਂ ਰੱਖ ਰਹੇ, ਨਾਲ ਦਿੱਲੀ ਵਾਲਿਆਂ ਦਾ ਨਾਂ ਲਿਖੀ ਜਾਂਦੇ ਹੋ।
ਇਹ ਬਹੁਤ ਨਿੰਦਣਯੋਗ ਹੈ, ਮੈਂ ਇਹਦੀ ਪੂਰਜੋਰ ਨਿੰਦਾ ਕਰਦਾ। ਜਿਹੜਾ ਤੁਸੀਂ ਇਹ ਸਵਾਲ ਤੁਹਾਡਾ ਅਹਿਮ ਹੈ, ਸਾਡੇ ਸਾਰਿਆਂ ਤੇ ਢੁਕਦਾ, ਪਰ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਅਸੀਂ ਸਾਰੇ ਖਾਂਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦਿੱਤਾ। ਜਦੋਂ ਸਾਡੀ ਨੀਲੀ ਤੇ ਕੇਸਰੀ ਪੱਗ ਦੀ ਸਰਕਾਰ ਹੋਵੇ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਰਿਹਾ। ਜਦੋਂ ਅਸੀਂ ਸਾਡੀਆਂ ਜਥੇਬੰਦੀਆਂ ਝੂਠੇ ਸੌਦੇ ਵਾਲੇ ਨਾਲ ਦੇਹਧਾਰੀ ਨਾਲ ਲੜੀਆਂ, ਉੱਥੇ ਗੁਰੂ ਗ੍ਰੰਥ ਸਾਹਿਬ ਲਈ ਲੜੀਆਂ, ਸਾਡੇ ਤੇ ਗੋਲੀਆਂ ਮਾਰੀਆਂ ਗਈਆਂ, ਅਸੀਂ ਸ਼ਾਮਲ ਖੁਦ ਮੈਂ ਵਿੱਚ ਹੁੰਦਾ ਰਿਹਾ। ਤੇ ਉਹ ਤੋਂ ਬਾਅਦ ਸਾਨੂੰ ਰੋਂਦਿਆਂ ਨੂੰ ਵਰਿਆਇਆ ਨਹੀਂ ਸਾਡੀ ਸਰਕਾਰ ਨੇ, ਉਲਟਾ ਜੇਲ੍ਹਾਂ ਵੱਲ ਨੂੰ ਤੋਰਿਆ। ਜਿਹੜੇ ਜਿਹੜਾ ਤੁਸੀਂ ਜਨਤਕ ਦੇਖਿਆ ਕੋਟਕਪੂਰੇ ਕੀ ਕਾਂਡ ਹੋਇਆ ਜੀ, ਸਰਕਾਰ ਕਿਹਦੀ ਸੀ? ਅੱਜ ਤਾਂ ਬਗਾਨੇ ਨੇ, ਅਸੀਂ ਲੜ ਲਾਂਗੇ, ਜੇਲ੍ਹਾਂ ਜਾਣ ਨੂੰ ਵੀ ਤਿਆਰ ਆ ਅਸੀਂ, ਭਾ ਝਾੜੂ ਵਾਲੇ ਨੂੰ ਅਸੀਂ ਤਾਂ ਨਹੀਂ ਵੋਟਾਂ ਪਾਈਆਂ। ਪਰ ਇਹ ਸਾਰਾ ਕਾਰਨਾਮਾ ਜਿਹੜੀਆਂ ਬਾਦਲ ਦਲ ਉਚੇਚੇ ਤੌਰ ਤੇ ਵਿੱਚ ਸਾਨੂੰ ਵੀ ਮਾੜਾ ਮੋਟਾ ਕਹਿ ਲਓ ਵੀ ਅਸੀਂ ਇਕੱਠੇ ਨਹੀਂ ਹੁੰਦੇ ਜਿਹੜੇ ਐਂਟੀ ਬਾਦਲ ਆ, ਇਸ ਕਰਕੇ ਨਵੇਂ ਤੋਂ ਨਵੇਂ ਚਿਹਰੇ ਤੁਹਾਨੂੰ ਰਾਜਨੀਤੀ ਦੇਖਣ ਨੂੰ ਮਿਲਦੇ ਨੇ ਜਿਨ੍ਹਾਂ ਨੂੰ ਊੜਾ ਤੇ ਆੜਾ ਆਉਂਦਾ ਨਹੀਂ। ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ। ਪਹਿਲਾਂ ਵੀ ਇਹ ਗੱਲ ਉੱਠੀ, ਅਸੀਂ ਸਰਬੱਤ ਖਾਲਸਾ ਕਰਿਆ ਸੀ ਚੱਬੇ ਦੀ ਧਰਤੀ ਤੇ, ਉਦੋਂ ਬਾਦਲਾਂ ਦਾ ਪੂਰਾ ਜੋਬਨ ਸੀ, ਕਹਿੰਦੇ ਇਕੱਠ ਨਹੀਂ ਹੋਣਾ, ਪਰ ਪਰ ਸਾਤੋਂ ਗੁਰੂ ਨੇ ਸੇਵਾ ਲਈ, ਉੱਥੇ ਇਕੱਠ ਵੀ ਹੋਇਆ ਤੇ ਅਸੀਂ ਉਹ ਬੱਬਰ ਸ਼ੇਰ ਨੂੰ ਜਥੇਦਾਰ ਅਕਾਲ ਤਖਤ ਦਾ ਲਾਇਆ, ਜਿਹੜਾ ਸਾਨੂੰ ਪਤਾ ਸੀ ਵੀ ਕਿਸੇ ਦੀ ਸਰਕਾਰ ਆ ਜੇ, ਇਹਨੇ ਡਰਨਾ ਤਾਂ ਹੈ ਨਹੀਂ। ਰੰਡੀ ਦੇ ਉੱਤੇ ਦੀ ਗੱਲ ਨਹੀਂ, ਉਹ ਪਹਿਲਾਂ ਹੀ ਜੇਲ੍ਹ 'ਚ ਬੈਠਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ। ਅੱਜ ਵੀ ਜੇ ਕੋਈ ਉੱਥੇ ਉਸ ਅਕਾਲ ਤਖਤ ਤੇ ਬਹਿ ਕੇ ਨਿਰਪੱਖ ਸੇਵਾ ਕਰ ਸਕਦਾ, ਇਹੋ ਜਿਹਾ ਬੰਦਾ ਹੀ ਕਰ ਸਕਦਾ ਜਿਹੜਾ ਜਿਹੜਾ ਡਰੇ ਨਾ, ਭੈ ਨਾ ਮੰਨੇ, ਕੱਲਾ ਵੀ ਤੁਰ ਸਕੇ, ਸੰਘਰਸ਼ੀ ਹੋਵੇ। ਪਰ ਇਹ ਰਿਜ਼ਲਟ ਦੂਜੇ ਬੰਨੇ ਨੂੰ ਜਾ ਰਿਹਾ। ਜਿਹੜਾ ਤੁਸੀਂ ਕਹਿ ਰਹੇ ਹੋ ਸਰਬੱਤ ਖਾਲਸਾ ਆਜ਼ਾਦੀ ਹੈ ਜੀ, ਅਸੀਂ ਤਾਂ ਕਹਾਂਗੇ ਜੇ ਨਹੀਂ ਇਸ ਢੰਗ ਨਾਲ ਗੱਡੀ ਠੀਕ ਆਉਂਦੀ, ਸਿੰਘ ਸਾਹਿਬਾਨ ਤੇ ਸਾਬਕਾ ਇਹਨਾਂ ਦੀ ਟੀਮ ਬਣਾਉਣ, ਇਹ ਸਾਰੇ ਇਕੱਠੇ ਹੋ ਕੇ ਵਿਚਾਰਾਂ ਕਰਨ, ਨਿਹੰਗ ਜਥੇਬੰਦੀਆਂ ਵੀ ਸਾਰੀਆਂ ਸਾਡੀਆਂ ਵੀ ਵਿੱਚ ਹੋਣ, ਉਹਦੇ ਪਹਿਲਾਂ ਵਿਚਾਰ ਕਰਨ, ਵਿਚਾਰ ਕਰਨ ਤੋਂ ਬਾਅਦ ਜੇ ਸਰਬੱਤ ਖਾਲਸੇ ਦਾ ਰਿਜ਼ਲਟ ਆਉਣਾ ਦੇਣ। ਅਸੀਂ ਕਹਿੰਦੇ ਆ ਵੀ ਵੀ ਕੋਈ ਦਮ ਵਾਲਾ ਬੰਦਾ ਜਥੇਦਾਰ ਸਾਰੇ ਤਖਤਾਂ ਤੇ ਲੱਗਣੇ ਚਾਹੀਦੇ ਨੇ, ਤਾਂ ਕਿ ਸਾਡੀ ਦੂਜੇ ਧਰਮ ਸਾਡੇ ਵੱਲ ਦੇਖਦੇ ਨੇ ਕਿ ਜੀ ਇਹ ਮਾਰਸ਼ਲ ਕੌਮ ਹੈ, ਇਹਨਾਂ ਨੇ ਦੇਸ਼ ਨੂੰ ਬਚਾ ਕੇ ਰੱਖਣਾ ਹੁੰਦਾ ਹੈ। ਇਹ ਮਾਰਸ਼ਲ ਕੌਮ ਇਹ ਆਪਸ 'ਚ ਲੜ ਲੜ ਕੇ ਮਰੀ ਜਾ ਰਹੀ ਹੈ, ਦੂਜੇ ਧਰਮਾਂ ਦੇ ਲੋਕ ਵੀ ਸਾਤੋਂ ਸਗਾ ਦੁਖੀ ਨੇ। ਇਸ ਲਈ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਵੀਰੋ ਸਿਰ ਜੋੜ ਲਓ, ਜਿਹੜੇ ਦਾਗੀ ਨੇ ਬਾਗੀ ਨੇ ਇਹਨਾਂ ਤੋਂ ਥੋੜਾ ਜਿਹਾ ਬਚ ਕੇ, ਇਹਨਾਂ ਨੇ ਆਪਾਂ ਨੂੰ ਇਹ ਖਾਧਾ ਵਾ, ਰੱਜ ਪੁੱਜੇ ਹੋਏ ਨੇ ਪੂਰੇ, ਉਹਦੇ ਕਰਕੇ ਆਪਾਂ ਸਾਨੂੰ ਤਾਂ ਕੋਈ ਐਂ ਨਹੀਂ ਲੱਗਦਾ ਵੀ ਅਸੀਂ ਰਾਜਨੀਤੀ ਕਰ ਸਕਦੇ ਹਾਂ। ਇੰਨੀ ਮਹਿੰਗੀ ਕਰਤੀ ਕਰਤੀ ਸਾਡੇ ਵਾਲੇ।